ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਇੱਕ ਭਿਆਨਕ ਦੈਂਤ ਅੱਗ ਲੈ ਕੇ ਗੁਰੂ ਜੀ ਵੱਲ ਆਇਆ ਸੀ। ਗੁਜਰਾਤ ਵਿੱਚ ਭੁੱਜ ਦੇ ਨਜ਼ਦੀਕ ਇੱਕ ਨਗਰ ਹਰੀਪੁਰ ਸੀ। ਉਸ ਨਗਰ ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਪਹੁੰਚੇ ਤਾਂ ਉਸ ਸਮੇਂ ਨਗਰ ਦੇ ਸਭ ਵਾਸੀ ਬੜੇ ਭੈ ਭੀਤ ਸਨ। ਸਭ ਲੋਕਾਂ ਨੇ ਆਪਣੇ ਘਰ ਦਾ ਸਮਾਨ ਬੰਨ੍ਹ ਕੇ ਗੱਡਿਆਂ ਤੇ ਲੱਦਿਆ ਹੋਇਆ ਸੀ। ਉਹ ਆਪਣਾ ਘਰ-ਬਾਰ ਛੱਡ ਕੇ ਜਾਣ ਦੀ ਤਿਆਰੀ ਵਿੱਚ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਕਿ ਤੁਸੀਂ ਨਗਰ ਛੱਡ ਕੇ ਕਿਉਂ ਜਾ ਰਹੇ ਹੋ? ਨਗਰ ਦੇ ਮੁਖੀ ਨੇ ਦੱਸਿਆ ਕਿ ਸਾਡੇ ਘਰਾਂ ਨੂੰ ਅੱਗ ਲਗਾਈ ਜਾਂਦੀ ਹੈ, ਜਿਸ ਕਾਰਨ ਸਾਡਾ ਬਹੁਤ ਸਾਰਾ ਨੁਕਸਾਨ ਹੁੰਦਾ ਹੈ। ਇਸ ਲਈ ਸਾਡਾ ਇੱਥੇ ਰਹਿਣਾ ਬਹੁਤ ਮੁਸ਼ਕਲ ਹੈ। ਅਸੀਂ ਨਗਰ ਛੱਡ ਕੇ ਜਾ ਰਹੇ ਹਾਂ ਤਾਂ ਕਿ ਨਵੇਂ ਸਥਾਨ ਤੇ ਅਸੀਂ ਸੁੱਖ ਸ਼ਾਂਤੀ ਨਾਲ ਰਹਿ ਸਕੀਏ। ਗੁਰੂ ਜੀ ਨੇ ਕਿਹਾ ਕਿ ਤੁਹਾਡੇ ਘਰਾਂ ਨੂੰ ਅੱਗ ਕੌਣ ਲਗਾ ਰਿਹਾ ਹੈ? ਉਹਨਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਇੱਕ ਦੈਂਤ ਆ ਕੇ ਸਾਡੇ ਘਰਾਂ ਨੂੰ ਅੱਗ ਲਗਾ ਜਾਂਦਾ ਹੈ। ਗੁਰੂ ਜੀ ਨੇ ਉਹਨਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ, ਹੁਣ ਦੈਂਤ ਤੁਹਾਡੇ ਘਰਾਂ ਨੂੰ ਅੱਗ ਨਹੀਂ ਲਗਾ ਸਕੇਗਾ। ਤੁਸੀਂ ਸਤਿਨਾਮ ਦਾ ਸਿਮਰਨ ਕਰੋ, ਕਰਤਾਰ ਭਲੀ ਕਰੇਗਾ। ਗੁਰੂ ਜੀ ਦੇ ਬਚਨ ਮੰਨ ਕੇ ਨਗਰ ਵਾਸੀਆਂ ਨੇ ਨਗਰ ਛੱਡ ਕੇ ਜਾਣ ਦਾ ਫੈਸਲਾ ਬਦਲ ਲਿਆ, ਆਪਣਾ ਸਮਾਨ ਫਿਰ ਘਰਾਂ ਵਿੱਚ ਰੱਖ ਲਿਆ ਅਤੇ ਸਤਿਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੂੰ ਸਿਮਰਨ ਕਰਨ ਨਾਲ ਬੜੀ ਸ਼ਾਂਤੀ ਮਿਲ ਰਹੀ ਸੀ। ਕੁਝ ਦਿਨ ਤਾਂ ਸ਼ਾਂਤੀ ਨਾਲ ਨਿਕਲ ਗਏ। ਇੱਕ ਦਿਨ ਫਿਰ ਨਗਰ ਵਿੱਚ ਦੈਂਤ ਆ ਗਿਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਪਿੰਡ ਦੇ ਬਾਹਰ ਇੱਕ ਦਰਖਤ ਹੇਠ ਉਸ ਸਮੇਂ ਬਿਰਾਜਮਾਨ ਸਨ। ਨਗਰ ਦੇ ਸਭ ਲੋਕ ਗੁਰੂ ਜੀ ਦੀ ਸ਼ਰਨ ਵਿੱਚ ਆ ਗਏ ਸਨ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਚਿੰਤਾ ਨਾ ਕਰੋ, ਸਗੋਂ ਸਤਿਨਾਮ ਦਾ ਸਿਮਰਨ ਕਰੋ। ਨਗਰ ਵਾਸੀਆਂ ਨੇ ਗੁਰੂ ਜੀ ਦੀ ਹਜ਼ੂਰੀ ਵਿੱਚ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ।
ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਗੁਰੂ ਜੀ ਨੇ ਗੂਜਰੀ ਰਾਗ ਦੇ ਇੱਕ ਸ਼ਬਦ ਦਾ ਗਾਇਨ ਕੀਤਾ, ਜਿਸ ਦਾ ਅਰਥ ਸੀ ਕਿ ਜੀਵ ਜਨਮ ਲੈ ਕੇ ਆਉਂਦਾ ਹੈ ਅਤੇ ਮਰ ਕੇ ਚਲਾ ਜਾਂਦਾ ਹੈ, ਪਰ ਗੁਰੂ ਤੋਂ ਬਿਨਾਂ ਉਸ ਦੀ ਗਤੀ ਨਹੀਂ ਹੁੰਦੀ। ਗੁਰਮੁਖ ਨਾਮ ਦੇ ਆਸਰੇ ਭਵਜਲ ਤਰ ਜਾਂਦੇ ਹਨ। ਪਰਮਾਤਮਾ ਦੇ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ। ਨਾਮ ਆਸਰੇ ਹੀ ਲੋਕ ਪਰਲੋਕ ਵਿੱਚ ਸ਼ੋਭਾ ਹੁੰਦੀ ਹੈ। ਨਾਮ ਹੀ ਤੁਹਾਡੀ ਹਰ ਥਾਂ ਤੇ ਰੱਖਿਆ ਕਰਦਾ ਹੈ। ਪੇਟ ਦੀ ਖਾਤਰ ਕੁਝ ਲੋਕ ਪਾਪ ਕਰਦੇ ਹਨ। ਉਹ ਜੀਵਾਂ ਨੂੰ ਮਾਰਦੇ ਹਨ, ਮਕਾਨ ਸਾੜ ਕੇ ਉਜਾੜ ਦਿੰਦੇ ਹਨ। ਉਹ ਪਾਪੀ ਪੇਟ ਲਈ ਇਹ ਸਭ ਕੁਝ ਕਰਕੇ ਦੁੱਖ ਭੋਗਦੇ ਹਨ। ਸਿਮਰਨ ਭਗਤੀ ਤੋਂ ਬਿਨਾਂ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਨਾਮ ਨਾਲ ਹੰਕਾਰ ਦਾ ਨਾਸ ਹੁੰਦਾ ਹੈ। ਪਾਪੀ ਲੋਕਾਂ ਨਾਲ ਕਾਲ ਦਾ ਸਦਾ ਵੈਰ ਰਹਿੰਦਾ ਹੈ। ਜਿਨ੍ਹਾਂ ਪਾਪੀਆਂ ਨੂੰ ਪਰਮਾਤਮਾ ਸੋਝੀ ਪਾ ਦੇਵੇ, ਉਹ ਸੱਚੇ ਪ੍ਰਭੂ ਦੇ ਨਾਮ ਨਾਲ ਜੁੜ ਜਾਂਦੇ ਹਨ। ਗੁਰੂ ਦੀ ਸ਼ਰਨ ਵਿੱਚ ਆਉਣ ਨਾਲ ਉਹਨਾਂ ਨੂੰ ਜਮਾਂ ਦਾ ਡਰ ਨਹੀਂ ਰਹਿੰਦਾ। ਜਿਨ੍ਹਾਂ ਦੀ ਲਿਵ ਨਿਰਭਉ ਅਤੇ ਨਿਰਵੈਰ ਪਰਮੇਸ਼ਰ ਨਾਲ ਜੁੜ ਜਾਂਦੀ ਹੈ, ਉਹਨਾਂ ਦੀ ਅਵਗਤ ਨਹੀਂ ਹੁੰਦੀ। ਸਦਾ ਉਹੀ ਹੁੰਦਾ ਹੈ ਜੋ ਪਰਮਾਤਮਾ ਨੂੰ ਭਾਉਂਦਾ ਹੈ। ਜੋ ਜੀਵ ਸਭ ਆਸਰੇ ਛੱਡ ਕੇ ਸੱਜੇ ਸੱਚੇ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਂਦਾ ਹੈ, ਪਰਮਾਤਮਾ ਉਸ ਦਾ ਸਦਾ ਸਹਾਈ ਹੁੰਦਾ ਹੈ। ਪਰਮਾਤਮਾ ਆਪਣੇ ਨਾਮ ਦੀ ਪੈਜ ਰੱਖ ਕੇ ਉਸ ਦਾ ਹੰਕਾਰ ਮਿਟਾ ਦਿੰਦਾ ਹੈ। ਉਹ ਮਨੁੱਖ ਫਿਰ ਪਰਮਾਤਮਾ ਦੇ ਨਾਮ ਤੋਂ ਬਗੈਰ ਨਾਸ਼ਵੰਤ ਵਸਤੂਆਂ ਦੀ ਮੰਗ ਕਦੇ ਨਹੀਂ ਕਰਦਾ। ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ। ਜਦ ਗੁਰੂ ਜੀ ਨੇ ਸ਼ਬਦ ਦਾ ਭੋਗ ਪਾਇਆ ਤਾਂ ਇੱਕ ਵਿਸ਼ਾਲ ਕੱਦ ਦਾ ਭਿਆਨਕ ਦੈਂਤ ਹੱਥ ਵਿੱਚ ਅੱਗ ਫੜ ਕੇ ਗਰਜਦਾ ਹੋਇਆ ਗੁਰੂ ਜੀ ਵੱਲ ਆ ਰਿਹਾ ਸੀ। ਉਹ ਲੋਕਾਂ ਤੇ ਬਹੁਤ ਕ੍ਰੋਧਵਾਨ ਸੀ, ਕਿਉਂਕਿ ਇਸ ਵਾਰ ਲੋਕ ਉਸ ਤੋਂ ਡਰੇ ਨਹੀਂ ਸਨ, ਸਗੋਂ ਗੁਰੂ ਜੀ ਦੀ ਸ਼ਰਨ ਵਿੱਚ ਆ ਆ ਗਏ ਸਨ। ਲੋਕ ਅੰਦਰੋਂ ਅੰਦਰੀ ਬਹੁਤ ਡਰ ਗਏ ਸਨ, ਪਰ ਇਹ ਵੀ ਉਹਨਾਂ ਨੂੰ ਗੁਰੂ ਜੀ ਤੇ ਭਰੋਸਾ ਹੀ ਸੀ। ਉਹ ਸ਼ਾਂਤ ਚਿੱਤ ਗੁਰੂ ਜੀ ਦੇ ਚਰਨਾਂ ਵਿੱਚ ਬੈਠੇ ਰਹੇ ਸਨ। ਜਦ ਦੈਂਤ ਨਜ਼ਦੀਕ ਆ ਗਿਆ ਤਾਂ ਗੁਰੂ ਜੀ ਨੇ ਸਤ ਕਰਤਾਰ ਕਹਿ ਕੇ ਦੈਂਤ ਵੱਲ ਵੇਖਿਆ ਤਾਂ ਉਹ ਦੈਂਤ ਅੰਨ੍ਹਾ ਹੋ ਗਿਆ ਸੀ। ਉਸ ਦੇ ਹੱਥ ਵਿੱਚ ਫੜੀ ਅੱਗ ਬੁਝ ਗਈ ਸੀ। ਗੁਰੂ ਜੀ ਨੇ ਉਸ ਦੈਂਤ ਦੀ ਸਾਰੀ ਸ਼ਕਤੀ ਖਿੱਚ ਲਈ ਸੀ। ਉਹ ਦੈਂਤ ਕੰਬ ਕੇ ਅਤੇ ਨਿਢਾਲ ਹੋ ਕੇ ਧਰਤੀ ਤੇ ਡਿੱਗ ਪਿਆ ਸੀ। ਗੁਰੂ ਜੀ ਉੱਠ ਕੇ ਉਸ ਦੇ ਕੋਲ ਗਏ। ਉਸ ਨੇ ਗੁਰੂ ਜੀ ਦੇ ਚਰਨ ਫੜ ਲਏ। ਜਦ ਦੈਂਤ ਨੇ ਗੁਰੂ ਜੀ ਦੇ ਚਰਨ ਫੜੇ ਤਾਂ ਉਸ ਨੂੰ ਸੋਝੀ ਪੈ ਗਈ ਸੀ। ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਮੇਰਾ ਕਲਿਆਣ ਕਰ ਦਿਓ, ਅੱਗੋਂ ਤੋਂ ਮੈਨੂੰ ਕਿਸੇ ਪਾਪੀ ਤਨ ਵਿੱਚ ਨਹੀਂ ਭੇਜਣਾ। ਗੁਰੂ ਜੀ ਨੇ ਉਸ ਤੇ ਕਿਰਪਾ ਦ੍ਰਿਸ਼ਟੀ ਪਾਈ ਤਾਂ ਉਸ ਦਾ ਕਲਿਆਣ ਹੋ ਗਿਆ। ਉਸ ਦੀ ਆਤਮਾ ਸਰੀਰ ਤਿਆਗ ਕੇ ਅਗਲੇ ਸਫ਼ਰ ਲਈ ਰਵਾਨਾ ਹੋ ਗਈ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰ ਦੇਣੀ ਅਤੇ ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।